ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਚੰਦ ਕੁ ਲਾਈਨਾਂ ਲਿਖੀਆਂ ਨੇ। ਉਮੀਦ ਕਰਦੀ ਹਾਂ ਕਿ ਗੁਰਾਂ ਨੂੰ ਪ੍ਰਵਾਨ ਹੋਣਗੀਆਂ ਅਤੇ ਆਪ ਸਭ ਨੂੰ ਪਸੰਦ ਆਉਣਗੀਆਂ।
ਇਹ ਰਮਜ਼ਾਂ ਓਹੀਓ ਜਾਣਦਾ ਏ ਜੋ ਧੁਰ ਦਰਗਾਹੋਂ ਘੱਲਦਾ ਏ। ਇਹ ਰਮਜ਼ਾਂ ਓਹੀਓ ਜਾਣਦਾ ਏ ਜੋ ਧੁਰ ਦਰਗਾਹੋਂ ਘੱਲਦਾ ਏ। ਹੱਡ ਮਾਸ ਨਾੜੀ ਦਾ ਪਿੰਜਰ ਵਿੱਚ ਕਿੱਦਾਂ ਪੰਛੀ ਪਲਦਾ ਏ। ਉਹਦੀ ਰਜ਼ਾ ਦੇ ਵਿੱਚ ਹੀ ਰਹੀਏ, ਉਸ ਸੱਚੇ ਨੂੰ ਪਾਉਣ ਲਈ ਸੱਚੀਂ ਨਾਨਕ ਹੋਣਾ ਪੈਂਦਾ ਏ। ਤੇਰਾਂ ਤੋਂ ਬਿੰਦੀ ਲਾਹੁਣ ਲਈ ਸੱਚੀਂ ਨਾਨਕ ਹੋਣਾ ਪੈਂਦਾ ਏ, ਤੇਰਾਂ ਤੋਂ ਬਿੰਦੀ ਲਾਹੁਣ ਲਈ। ਬੈਠ ਤੱਤੀ ਤਵੀ ਦੇ ਉੱਤੇ ਵੀ ਵਾਹਿਗੁਰੂ ਜੀ ਕਹਿ ਗਏ ਨੇ, ਤੇਰਾ ਭਾਣਾ ਮੀਠਾ ਲਾਗੇ, ਹੋ ਸਮਰਪਿਤ ਬਹਿ ਗਏ ਨੇ। ਇੱਕੋ ਦੇ ਨਾਲ ਇੱਕਮਿਕ ਹੋ ਗਏ, ਇੱਕੋ ਦੇ ਨਾਲ ਇੱਕਮਿਕ ਹੋ ਗਏ, ਸੀਸ ਤੱਤੀ ਰੇਤ ਪਵਾਉਣ ਲਈ ਸੱਚੀਂ ਨਾਨਕ ਹੋਣਾ ਪੈਂਦਾ ਏ, ਤੇਰਾਂ ਤੋਂ ਬਿੰਦੀ ਲਾਹੁਣ ਲਈ। ਹੁੰਦੇ ਉਮਰਾਂ ਦੇ ਤਕਾਜ਼ੇ ਨਹੀਂ, ਹੁੰਦੇ ਉਮਰਾਂ ਦੇ ਤਕਾਜ਼ੇ ਨਹੀਂ, ਪਰ ਤਕੜਾ ਹੋਣਾ ਪੈਂਦਾ ਏ। ਨਿੱਕੀ ਉਮਰੇ ਲੜ ਲੱਗ ਸੱਚੇ ਦੇ ਹੋਕਾ ਸੱਚ ਦਾ ਲਾਉਣਾ ਪੈਂਦਾ ਏ। ਡਿੱਠਿਆਂ ਦੁੱਖ ਹਰਨੇ ਪੈਂਦੇ ਨੇ, ਡਿੱਠਿਆਂ ਦੁੱਖ ਹਰਨੇ ਪੈਂਦੇ ਨੇ, ਬਾਲਾ ਪ੍ਰੀਤਮ ਅਖਵਾਉਣ ਲਈ ਸੱਚੀਂ ਨਾਨਕ ਹੋਣਾ ਪੈਂਦਾ ਏ, ਤੇਰਾਂ ਤੋਂ ਬਿੰਦੀ ਲਾਹੁਣ ਲਈ। ਕਿਤੇ ਪੱਤ ਬਚਾਉਣੀ ਸੌਖੀ ਏ? ਕਿਸੇ ਹੋਰ ਲਈ ਸੱਚ ਦੱਸੋ, ਬਾਜ਼ੀ ਸੀਸ ਦੀ ਲਾਉਣੀ ਸੌਖੀ ਏ? ਕਿੰਨਾ ਕੁ ਸੌਖਾ ਏ ਘਰ ਛੱਡਣਾ ਕਿਸੇ ਹੋਰ ਦਾ ਘਰ ਬਚਾਉਣ ਲਈ ਸੱਚੀਂ ਨਾਨਕ ਹੋਣਾ ਪੈਂਦਾ ਏ, ਤੇਰਾਂ ਤੋਂ ਬਿੰਦੀ ਲਾਹੁਣ ਲਈ। ਸਰਬੰਸ ਵਾਰ ਕੇ ਜੰਗਲਾਂ ਵਿੱਚ ਨੰਗੇ ਪੈਰੀਂ ਤੁਰਨਾ ਪੈਂਦਾ ਏ। ਸਰਬੰਸ ਵਾਰ ਕੇ ਜੰਗਲਾਂ ਵਿੱਚ ਨੰਗੇ ਪੈਰੀਂ ਤੁਰਨਾ ਪੈਂਦਾ ਏ। ਰਜ਼ਾ ਦੇ ਵਿੱਚ ਰਹਿਣਾ ਪੈਂਦਾ ਜਦ ਉਹ ਕਸਵੱਟੀ ਲੈਂਦਾ ਏ। ਚਿੜੀ ਨਾਲ ਹੈ ਬਾਜ਼ ਲੜਾਉਂਦਾ, ਚਿੜੀ ਨਾਲ ਹੈ ਬਾਜ਼ ਲੜਾਉਂਦਾ, ਫਿਰ ਸੁੱਤੀ ਅਣਖ ਜਗਾਉਣ ਲਈ ਸੱਚੀਂ ਨਾਨਕ ਹੋਣਾ ਪੈਂਦਾ ਏ, ਤੇਰਾਂ ਤੋਂ ਬਿੰਦੀ ਲਾਹੁਣ ਲਈ। ਇੱਕੋ ਜੋਤ ਪਰ 10 ਜਾਮੇ ਕਰ, ਇੱਕੋ ਜੋਤ ਪਰ 10 ਜਾਮੇ ਕਰ, ਫਿਰ ਇੱਕੋ ਦੇ ਲੜ ਲਾ ਗਏ ਨੇ। ਪ੍ਰਗਟ ਗੁਰਾਂ ਕੀ ਦੇਹ ਆਖ ਕੇ ਸਭੇ ਚਿੰਤ ਮੁਕਾ ਗਏ ਨੇ। 52 ਹੁਕਮਾਂ ਦੇ ਅੰਦਰ ਕਰ ਗਏ, 52 ਹੁਕਮਾਂ ਦੇ ਅੰਦਰ ਕਰ ਗਏ, ਜੀਵਨ ਜਾਂਚ ਸਿਖਾਉਣ ਲਈ ਸੱਚੀਂ ਨਾਨਕ ਹੋਣਾ ਪੈਂਦਾ ਏ, ਤੇਰਾਂ ਤੋਂ ਬਿੰਦੀ ਲਾਹੁਣ ਲਈ ਸੱਚੀਂ ਨਾਨਕ ਹੋਣਾ ਪੈਂਦਾ ਏ, ਤੇਰਾਂ ਤੋਂ ਬਿੰਦੀ ਲਾਹੁਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਧ ਸੰਗਤ ਜੀ, 13 ਤੋਂ ਬਿੰਦੀ ਲਾਹ ਕੇ 13 ਹੋਣ ਤੱਕ ਦਾ ਸਫ਼ਰ ਸਾਨੂੰ ਬਖੂਬੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪਾਤਸ਼ਾਹ ਦੱਸ ਕੇ ਗਏ ਨੇ। ਔਖਾ ਬਹੁਤ ਹੈ ਭਾਣੇ ਦੇ ਵਿੱਚ ਰਹਿਣਾ, ਪਰ ਜਦੋਂ ਅਸੀਂ ਆਪਣੇ ਗੁਰੂ ਦੇ ਨਾਲ ਲੱਗ ਜਾਂਦੇ ਹਾਂ, ਜਦੋਂ ਅਸੀਂ ਆਪਣੇ ਗੁਰੂ ਦਾ ਪੱਲਾ ਫੜ ਲੈਂਦੇ ਹਾਂ, ਫਿਰ ਉਹ ਸਾਡੇ ਸਾਰੇ ਦੁੱਖ ਹਰ ਲੈਂਦਾ। ਸੋ ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ, ਆਪਣੀਆਂ ਸਾਂਝਾਂ ਇਸੇ ਤਰੀਕੇ ਦੇ ਨਾਲ ਲਿਖਤਾਂ ਦੇ ਰਾਹੀਂ, ਇਤਿਹਾਸ ਨੂੰ ਸਾਂਝਾ ਕਰਨ ਦੇ ਰਾਹੀਂ ਬਣੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।